ਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੋੜਾਵਾਲ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਮਿੱਤਰੋ ਮਾਨਸਾ। ਮੱਖਣ ਸਿੰਘ ਰਾਜੀਏ ਵਾਲੇ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤੇ ਬਾਈ ਦਾ ਜਿਹੜਾ ਘਰ ਹੈ, ਫਿਰਨੀ ਤੇ ਘਰ ਹੈ, ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਮਿੱਤਰੋ, ਬਾਈ ਬਰੀਡ ਤੇ ਕੰਮ ਕਰ ਰਿਹਾ। ਕਿੰਨੇ ਕੁ ਲੀਟਰ ਵਾਲੀਆਂ ਦੁੱਧਾਂ ਵਾਲੀਆਂ ਮੱਝਾਂ ਮਿੱਤਰੋ ਬਾਈ ਨੇ ਤਿਆਰ ਕਰੀਆਂ ਨੇ, ਕਿਹੜੇ ਕਿਹੜੇ ਸਿਮਣ ਦੇ ਪਸ਼ੂ ਨੇ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਪਹਿਲਾਂ ਜਿਹੜੀ ਆਪਾਂ ਮੱਝ ਦੀ ਗੱਲ ਕਰਦੇ ਆ, ਸਿੰਗਾਂ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ। ਥੋੜ੍ਹਾ ਜਿਹਾ ਆਪਣੇ ਕੈਮਰੇ ਤੋਂ ਡਰਦੀ ਆ, ਤੁਰਦੀ ਦਾ ਆਪਾਂ ਲੇਵਾ ਦਿਖਾਵਾਂਗੇ। ਪਹਿਲਾਂ ਬਾਈ ਤੋਂ ਪੂਰੀ ਜਾਣਕਾਰੀ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ? ਕੰਮ ਫਿਰ ਬਰੀਡ ਤੇ ਕਰ ਰਹੇ ਹੋ ਹੈਂ?
ਹਾਂਜੀ।
ਕਦੋਂ ਕੁ ਤੋਂ ਚੰਗੇ ਟੀਕੇ ਭਰਾ ਰਹੇ ਹੋ?
ਹੋ ਗਏ ਜੀ ਸਾਨੂੰ 3-4 ਸਾਲ ਹੋ ਗਏ।
3-4 ਸਾਲ। ਬੱਚੇ ਚੰਗੇ ਆ ਗਏ ਹਨਾ?
ਵਧੀਆ ਬੱਚੇ ਆ।
ਠੀਕ ਹੈ। ਹੁਣ ਆਪਾਂ ਇਹ ਮੱਝ ਦੀ ਗੱਲ ਕਰੀਏ ਹਨਾ, ਇਹ ਮੱਝ ਸੂਆ ਕਿਹੜਾ ਸੂੰਦੀ ਹੈ? ਇਹ ਆ ਸੂਈ ਆ?
ਚੌਥਾ ਸੂਆ ਸੂਏ।
ਚੌਥਾ ਸੂਆ ਸੂਈ ਆ। ਕਿੰਨੇ ਕੁ ਦਿਨ ਹੋ ਗਏ?
ਇਹ ਸਵੇਰੇ ਕੱਲ ਸੂਈ ਹੈ ਜੀ ਆਥਣੇ।
ਕੱਲ ਸ਼ਾਮ ਨੂੰ ਸੂਈ ਆ ਹਨਾ?
ਹਾਂਜੀ।
ਮਗਰ ਬੱਚਾ ਕੱਟਾ ਹਨਾ?
ਕੱਟਾ।
ਕਿਹੜੇ ਟੀਕੇ ਦਾ ਉਹ?
ਗੱਬਰ ਦਾ ਜੀ।
ਗੱਬਰ ਦਾ ਜੀ, ਗੱਬਰ ਦਾ। ਠੀਕ ਹੈ। ਇਹਨੂੰ ਫਿਰ ਤੋਰ ਕੇ ਦਿਖਾਓ ਜੀ, ਫਿਰ ਆਪਾਂ ਇਹਦੀ ਡਿਟੇਲ ਬਾਈ ਤੋਂ ਲੈਂਦੇ ਹਾਂ ਪੂਰੀ। ਤੇ ਜੇ ਆਪਾਂ ਮਿੱਤਰੋ ਕੱਦ ਕਾਠ ਦੀ ਗੱਲ ਕਰੀਏ, ਫੁੱਲ ਕੱਦ ਕਾਠ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਤੇ ਸਰੀਰ ਪੱਖੋਂ ਵੀ ਆਪਾਂ ਕਹਿ ਸਕਦੇ ਬਹੁਤ ਚੰਗਾ ਮੋਟਾ ਮਿੱਤਰੋ ਥਣ ਹੈ। ਵੈਸੇ ਤਾਂ ਕੱਲ ਵੀਡੀਓ ਬਣਾਉਣੀ ਸੀ, ਪਰ ਕੱਲ ਥੋੜ੍ਹੇ ਜਿਹੇ ਕੰਮ ਹੋਰ ਹੋਣ ਕਰਕੇ, ਕਿਉਂਕਿ ਤਾਜ਼ੀ ਸੂਈ ਆਪਾਂ ਤੁਹਾਨੂੰ ਮੌਕੇ 'ਤੇ ਦਿਖਾਉਣੀ ਸੀ ਤੇ ਨਹੀਂ ਟਾਈਮ ਲੱਗਿਆ। ਪੂਰੀ ਮਿੱਤਰੋ ਥਣ ਲੇਵੇ ਦੀ ਸਾਫ਼ ਹੈ। ਕਿੰਨਾ ਕੁ ਜਿਹੜਾ ਬੌਲਾ, ਇਹਦੀ ਆਪਾਂ ਗੱਲਬਾਤ ਹੋਰ ਕਰਦੇ ਹਾਂ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਹੁਣ ਇਸ ਵਕਤ ਕਿੰਨਾ ਕੁ ਬੌਲਾ ਹੋਣਾ ਹੈ?
4 ਕਿਲੋ ਬੋਲਾ ਦਿੱਤਾ ਜੀ ਇਹਨੇ ਕੱਟੂ ਚੰਗਾ ਕੇ।
ਇੱਕ ਟਾਈਮ ਤੱਕ?
ਇੱਕ ਟਾਈਮ ਦਾ।
4 ਕਿਲੋ। ਮੰਨ ਲਾ ਵੀ 8-9 ਕਿਲੋ ਹੈਗਾ।
ਹਾਂ, ਹੁਣ ਹੈਗਾ।
ਤੇ ਦੁੱਧ ਇਹਨੇ ਸਹੀ ਕਿੰਨਾ ਕੱਢਿਆ ਬਾਜੀ?
ਸਹੀ 14 ਕਿਲੋ ਜੀ।
14 ਕਿਲੋ। ਠੀਕ ਹੈ। 14 ਕਿਲੋ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ, 8-9 ਕਿਲੋ ਮਿੱਤਰੋ ਕੱਲ ਸੂਈ ਆ ਤੇ ਬੌਲਾ ਤਿਆਰ ਹੈ। ਆਪਾਂ ਟੀਕਿਆਂ ਬਾਰੇ ਮਾੜੀ ਡਿਟੇਲ ਦਿਓ, ਕਿਹੜੇ ਕਿਹੜੇ ਟੀਕਿਆਂ ਦੇ। ਜਿਵੇਂ ਆਹ ਬੱਛੀ ਪਹਿਲਾਂ ਸਾਹੀਵਾਲ ਹਨਾ?
ਆਹ ਬੱਚੀ ਹੈਗੀ HSB ਦੇ ਮਰੂਤੀ ਦੀ।
ਮਰੂਤੀ ਦੀ, ਠੀਕ ਹੈ।
ਹਾਂਜੀ।
ਤੇ ਆਹ ਬੱਚਾ?
ਆਹ ਕੋਹੇ ਨੂਰ ਦੀ ਜੀ।
ਕੋਹੇ ਨੂਰ ਦੀ, ਲక్ష్ਮੀ ਡੇਅਰੀ ਵਾਲੇ ਦੇ।
LDS ਵਾਲੇ ਦੀ।
ਠੀਕ ਹੈ, ਓਕੇ ਓਕੇ।
ਹਾਂਜੀ, ਉਹ ਦੋਨੇ ਕੱਟੀਆਂ ਹੈਗੀਆਂ ਨੇ ਧੰਨੇ ਦੀਆਂ ਜੀ, HSB ਦੇ ਜੀ।
ਹਾਂਜੀ, ਧੰਨੇ ਦੀਆਂ। ਠੀਕ ਹੈ। ਹੁਣ ਜੇ ਆ ਗਾਂ ਦੀ ਗੱਲ ਕਰੀਏ?
ਇਹ ਗਾਂ ਦਾ ਜੀ ਨਾਂ ਅਨਨੋਨ ਹੈ ਜੀ।
ਠੀਕ ਹੈ।
ਹਾਂ, ਇਹ ਵੀ ਦੋਨੇ ਅਨਨੋਨ ਨੇ।
ਤੇ
ਉਹ ਪਰਲੀ ਆ ਗਈ।
ਠੀਕ ਹੈ, ਝੋਟੀ ਪਰਲੀ।
ਹਾਂ, ਪਰਲੀ ਹੈਗੀ ਹੈ ਜੀ ਆਪਣੀ
ਹਾਂਜੀ,
ਅਰਜਨ ਦੀ ਹੈ ਜੀ, ਅਰਜਨ ਸਿੰਘ ਦੀ।
ਇਹ ਅਰਜਨ ਦੀ ਆ। ਇਹ ਮਤਲਬ ਪਹਿਲਾ ਸੂਆ ਸੂਈ ਆ।
ਹਾਂਜੀ ਹਾਂ, ਹੁਣ ਦੁਬਾਰੇ ਗੱਭਣ ਹੈ ਜੀ।
ਕਿੰਨੇ ਕੁ ਮਹੀਨਿਆਂ ਦੀ ਸੂਪੀ ਸੀ? ਕਿੰਨੇ ਕੁ ਮਹੀਨਿਆਂ ਦੀ ਸੂਪੀ ਸੀ?
ਇਹ ਜੀ ਮੰਨ ਲਓ 16 ਕੁ ਮਹੀਨਿਆਂ ਦੀ ਅਸੀਂ ਟੀਕਾ ਦਿੱਤਾ ਸੀ ਇਹਦੇ।
16 ਕੁ ਮਹੀਨਿਆਂ ਦੇ।
ਹਾਂਜੀ ਹਾਂ, ਮੰਨ ਲਾ ਖੀਰੀ ਸੂਪੀ ਤੀ ਜੀ।
ਠੀਕ ਹੈ। ਕਿੰਨਾ ਕੁ ਮਤਲਬ ਦੁੱਧ ਕੱਢਿਆ ਨੇ?
ਦੁੱਧ ਇਹਨੇ ਵਧੀਆ 12 ਪਲੱਸ ਕੱਢੀ ਗਈ ਹੈ ਜੀ।
ਠੀਕ ਹੈ। ਹੁਣ ਕਿੰਨੇ ਕੁ ਲੀਟਰ ਵਾਲੇ ਤੁਹਾਡੇ ਕੋਲੇ ਆਮ ਪਸ਼ੂ ਚੱਲ ਰਹੇ ਆ?
ਸਾਡੇ ਕੋਲੇ ਜੀ ਮੰਨ, ਹਾਂ ਜੀ, ਇਹ ਮੰਨ ਲਾ 15 ਪਲੱਸ 16 ਦੇ ਨੇੜੇ ਲਾ ਗਈ ਹੈ ਜੀ।
ਮੰਨ ਲਾ ਜਿਵੇਂ ਆਹ ਬੂਰੀ ਮੱਝ ਹੈ, ਠੀਕ, ਸਾਰੇ 15 ਪਲੱਸ 16 ਚੱਲੀ ਜਾਂਦੇ ਹਨਾ।
ਹਾਂ ਜੀ, ਹਾਂ ਜੀ,
ਮੰਨ ਲਾ ਵੀ ਹੁਣ ਗਾਹਾਂ ਬਰੀਡ ਕੱਟੀਆਂ ਚੰਗੀਆਂ ਹੋ ਗਈਆਂ, ਵਧਣਗੀਆਂ।
ਠੀਕ ਹੈ, ਜਿਵੇਂ ਹੁਣ ਆਹ ਦੋ ਝੋਟੀਆਂ।
ਆਹ ਅਰਜਨ ਉਹਦੀ ਹੈ ਜੀ, ਤੂਫਾਨ ਕੁੰਗੜ ਦੀ ਹੈ।
ਤੂਫਾਨ ਕੁੰਗੜ ਦੀ, ਠੀਕ ਹੈ।
ਤੇ ਉਹ LDF ਵਾਲੇ ਦੇ ਕੋਹੀਨੂਰ ਦੀ ਹੈ।
ਕੋਹੀਨੂਰ ਦੀ, ਜਿਵੇਂ ਉਹ ਬਹਿੜ ਹੈ।
ਉਹ S34 ਦੀ ਹੈ ਜੀ।
ਠੀਕ ਹੈ, ਮੰਨ ਲਾ ਵੀ ਟੀਕੇ ਲੈ ਆ ਕੇ ਲੈ ਕੇ ਤੇ ਭਰਵਾਉਣੇ ਹੋ ਆਪ ਕੋਲੇ ਰੱਖ ਕੇ?
ਹਾਂਜੀ। ਹਾਂਜੀ ਹਾਂ, ਆਪਣਾ ਦੋਸਤ ਹੈ ਜੀ ਬਿੱਟੂ ਡਾਕਟਰ, ਬਹੁਤ ਚੰਗਾ ਮੁੰਡਾ ਜੀ ਉਹ।
ਠੀਕ ਹੈ।
ਤੇ ਆਪਾਂ ਨੂੰ ਬਹੁਤ ਮਦਦ ਦਿੰਦਾ ਉਹ, ਸਾਰੇ ਟੀਕੇ ਟੂਕੇ ਸਾਰੇ ਬੱਚੇ ਉਹਦੇ ਹੱਥਾਂ ਦੇ ਨੇ।
ਠੀਕ ਹੈ, ਇਹ ਗੱਬਰ ਦਾ ਬੱਚਾ।
ਇਹ ਗੱਬਰ ਦਾ ਜੀ।
ਮੰਨ ਲਾ ਵੀ ਤੁਸੀਂ ਕਿਹਾ ਵੀ ਜੇ ਕੱਟੀ ਦੇ ਦਿੰਦੇ ਫਿਰ ਰੱਖਣੀ ਸੀ?
ਫੇਰ ਨਹੀਂ ਵੇਚਣੀ ਤੀ ਜੀ, ਫੇਰ ਤਾਂ ਆਪਾਂ ਰੱਖਣੀ ਤੀ। ਫਿਰ ਆ ਮਗਰ ਹੋਰ ਸੂਣਗੀਆਂ ਦੋ ਤਿੰਨ, ਫਿਰ ਚੱਲ ਇਹਨਾਂ ਦੇ ਬੱਚੇ ਹੋ ਜਾਣਗੇ ਵੀ ਕੱਟੀ ਵਾਲੇ ਆਪਾਂ ਰੱਖ ਲਾਂਗੇ।
ਠੀਕ ਹੈ। ਹੁਣ ਜਿਵੇਂ ਮੰਨ ਲਾ ਵੀ ਆ ਅਰਜਨ ਕੁੰਗੜ ਵਾਲੀ ਦੇ ਆ, ਸਮਝ ਇਹਦੇ ਗਾਹਾਂ ਕਿਹੜਾ ਲੱਗਿਆ ਵਾ ਹੁਣ?
ਹਾਂਜੀ। ਇਹਦੇ ਹੈਗਾ ਜੀ ਬੁਲਟ ਦਾ ਜੀ, HSB।
ਬੁਲਟ ਦਾ। ਠੀਕ ਹੈ।
ਹਾਂਜੀ।
ਤੇ ਫਿਰ ਹੁਣ ਜੇ ਆਪਾਂ ਮੱਝ ਦੀ ਗੱਲ ਕਰੀਏ ਵੀ ਰੇਟ ਕੀ ਕਰਤਾ ਜੀ ਫਿਰ ਆਪਾਂ?
ਰੇਟ ਇਹਦਾ ਜੀ 1.55 ਜੀ।
1.55, ਮਾਣ ਤਾਣ?
ਮਾਣ ਤਾਣ ਕਰ ਦਿਆਂਗੇ ਜੀ।
ਮੰਨ ਲਾ ਵੀ ਤੀਜੇ ਸੂਏ ਦਾ ਦੁੱਧ ਦਿੱਤਾ ਆਪਾਂ 14 14 ਪਲੱਸ।
14 ਪਲੱਸ ਦਿੱਤਾ ਜੀ। ਹਾਂਜੀ।
ਸੇਵਾ ਕਿੰਨੀ ਕੁ ਕੀਤੀ ਹੈ?
ਸੇਵਾ ਆਮ ਨਾਰਮਲ ਜੀ, ਚਾਰ ਪਾਉਣੇ ਆ ਤੇ ਥੋੜੀ ਬਹੁਤੀ ਫੀਡ ਪਾਉਣੇ ਬਸ ਮਾੜੀ ਮੋਟੀ, ਐ ਨਹੀਂ ਹੈਗਾ ਵੀ ਬੜਾ ਜ਼ੋਰ ਲਵਾ ਕੇ ਉਹ ਕਰਨਾ ਹਰਾ ਚਾਰੇ ਤੇ।
ਠੀਕ ਹੈ। ਠੀਕ ਹੈ, ਕਿੰਨਾ ਕੁ ਟਾਈਮ ਤਾਈਂ ਜਿਹੜਾ ਇਹ ਦੁੱਧ ਦਿੰਦੀ ਹੈ?
ਇਹ ਦੁੱਧ ਤਾਂ ਜੀ ਛੱਡਣੀ ਪੈਂਦੀ ਹੈ ਜੀ, ਦੁੱਧ ਤਾਂ ਆਪ ਤੋਂ ਛੱਡਾਂਗੇ, ਮੰਨ ਲੈ ਡਰਾਈ ਕਰਨੀ ਪੈਂਦੀ ਹੈ।
ਠੀਕ ਹੈ। ਠੀਕ ਹੈ।
ਬਹੁਤ ਸਾਊ ਹੈ ਜੀ ਇਹ, ਬਹੁਤ ਸੀਲ ਸਾਊ।
ਠੰਡੀ ਸੀਲ ਫੁੱਲ ਹੈ। ਠੀਕ ਹੈ, ਮੁੱਲ 1.55, ਮਾਣ ਤਾਣ ਹੋ ਜੂ ਹਨਾ?
1.55 ਮਾਣ ਤਾਣ ਹੋ।
ਤੇ ਫੋਨ ਨੰਬਰ ਦੱਸ ਦਿਓ ਜੀ।
88 375
ਹਾਂਜੀ। 88375
42760 ਜੀ।
42760।
ਹਾਂਜੀ।
ਪਿੰਡ ਹੈਗਾ ਇਹ ਬੋੜਾਵਾਲ, ਇਹ ਭਿੱਖੀ ਤੋਂ ਕਿੰਨਾ ਕੁ ਹੋਊਗਾ?
ਬੋੜਾਵਾਲ ਜੀ, ਤਹਿਸੀਲ ਬੁਢਲਾਡਾ ਜੀ, ਜ਼ਿਲ੍ਹਾ ਮਾਨਸਾ। ਦੋਨੇ ਬੁਢਲਾਡੇ ਤੋਂ ਵੀ 8 ਕਿਲੋਮੀਟਰ ਹੈ ਜੀ, ਭਿੱਖੀ ਤੋਂ ਵੀ 8 ਕਿਲੋਮੀਟਰ ਹੈ।
ਠੀਕ ਹੈ। ਸੋ ਦੋਸਤੋ, ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। 14 ਪਲੱਸ ਮਿੱਤਰੋ ਤੀਜੇ ਸੂਏ ਦਾ ਬਾਈ ਕਹਿੰਦਾ ਵੀ ਦੁੱਧ ਕੱਢਿਆ ਤੇ ਚੌਥੇ ਸੂਏ ਤਾਜੀ ਸੂਈ ਆ, ਕੱਲ ਸੂਈ ਆ, 8-9 ਲੀਟਰ ਮਿੱਤਰੋ ਘੱਟੋ ਘੱਟ ਬੋਲਾ ਤਿਆਰ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਬਾਈ ਦਾ ਜਿਹੜਾ ਘਰ ਹੈ ਬਿਲਕੁਲ ਕੋਠੀ ਦੇ ਨੇੜੇ ਫਿਰਨੀ ਤੇ ਬਾਈ ਦਾ ਘਰ ਹੈ। ਧੰਨਵਾਦ।